ਪਹਿਲਗਾਮ ਜੋ ਬਹੁਤ ਖੂਬਸੂਰਤ ਇਲਾਕਾ ਹੈ, ਸਾਡੇ ਦੇਸ਼ ਦਾ ਸਿਰ ਦਾ ਤਾਜ ਹੈ ਕਸ਼ਮੀਰ, ਉੱਥੇ ਜਿਸ ਤਰੀਕੇ ਦੇ ਨਾਲ ਸਾਡੇ ਜਿਹੜੇ ਟੂਰਿਸਟ ਉੱਥੇ ਗਏ ਸੀ, ਜਿਸ ਦਰਿੰਦਗੀ ਦੇ ਨਾਲ ਉਹਨਾਂ ਨੂੰ ਮਾਰਿਆ ਗਿਆ, ਇਹ ਲੜਾਈ ਬਹੁਤ ਵੱਡੀ ਲੜਾਈ ਹੈ ਤੇ ਪੰਜਾਬ ਹਮੇਸ਼ਾ ਫਰੰਟ ਫੁੱਟ ਤੋਂ ਲੜਦਾ ਹੈ ਦੇਸ਼ ਦੀ ਰੱਖਿਆ ਲਈ, ਦੇਸ਼ ਦੀ ਆਜ਼ਾਦੀ ਲਈ। ਹਜੇ ਵੀ ਹਾਲਾਤ ਬਹੁਤ ਨਾਜ਼ੁਕ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਅਮਨ ਹੋਵੇ, ਸ਼ਾਂਤੀ ਹੋਵੇ, ਪਰ ਅਗਰ ਦੁਸ਼ਮਣ ਕੋਈ ਘਟੀਆ ਹਰਕਤ ਕਰਦਾ ਤਾਂ ਸਾਨੂੰ ਤਿਆਰ ਰਹਿਣ ਦੀ ਲੋੜ ਹੈ। ਇਸ ਕਰਕੇ ਅਸੀਂ ਜਿਹੜਾ ਇਹ ਜ਼ਿਲ੍ਹਾ ਰੂਪਨਗਰ ਦੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਇਹ ਜਿਹੜਾ ਆਪਰੇਸ਼ਨ ਅਭਿਆਸ, ਅਸੀਂ ਆਪਣੇ ਸਾਰੇ ਇਲਾਕੇ ਦੇ ਉਹਨਾਂ ਲੋਕਾਂ ਨੂੰ ਜਿਹੜਾ ਸੱਦਾ ਦਿੱਤਾ ਸੀ ਕਿ ਆਓ, ਜੇ ਜ਼ਰੂਰਤ ਪੈਂਦੀ ਹੈ ਤਾਂ ਆਪਾਂ ਵੀ ਤਿਆਰ ਹੋਈਏ। ਤੇ ਮੈਂ ਧੰਨਵਾਦ ਕਰਦਾ, ਤੁਸੀਂ ਅੱਜ ਸੈਂਕੜਿਆਂ ਦੀ ਤਾਦਾਦ ਇੱਥੇ ਪਹੁੰਚੇ ਹੋ। ਬੱਚਿਆਂ ਤੋਂ ਲੈ ਕੇ ਬਜ਼ੁਰਗ ਵੀ ਦੇਖ ਰਹੇ ਹਾਂ, ਸਾਡੇ ਸਾਬਕਾ ਫੌਜੀ ਵੀ ਦੇਖ ਰਹੇ ਹਾਂ, ਹਰ ਕਿਸਮ ਦੇ ਜਿਹੜੇ ਆ ਇੱਥੇ ਲੋਕ ਪਹੁੰਚੇ। ਆਪ ਸਭ ਦਾ ਧੰਨਵਾਦ। ਸਾਡੇ ਕੋਲ ਤਿੰਨ ਕੈਟਾਗਰੀਜ਼ ਦੇ ਵਿੱਚ ਇੱਥੇ ਆਏ ਨੇ। ਇੱਕ ਉਹ ਜਿਹੜੇ ਸਾਡੇ ਐਨਸੀਸੀ ਦੇ ਬੱਚੇ ਨੇ, ਸਾਡੇ ਯੰਗ ਸਟੂਡੈਂਟਸ ਨੇ, ਉਹਨਾਂ ਨੇ ਆਪਣੇ ਆਪ ਨੂੰ ਐਨਰੋਲ ਕੀਤਾ। ਸੈਕਿੰਡ, ਬਹੁਤ ਸਾਰੇ ਮੈਂ ਦੇਖ ਰਿਹਾ ਨੌਜਵਾਨ ਆਏ ਨੇ, ਸਾਡੇ ਇਲਾਕੇ ਦੇ ਮੋਹਤਬਰ ਸ਼ਖਸੀਅਤਾਂ ਆਈਆਂ, ਉਹ ਆ ਕੇ ਐਨਰੋਲ ਕਰ ਰਹੇ। ਤੇ ਤੀਜਾ, ਉਹ ਸਾਡੇ ਸਭ ਤੋਂ ਵੱਧ ਸਲੂਟ ਤਾਂ ਉਹਨਾਂ ਨੇ ਜਿਨ੍ਹਾਂ ਨੇ ਆਪਣੀ ਸਾਰੀ ਉਮਰ ਦੇਸ਼ ਦੀ ਰੱਖਿਆ ਲਈ ਪਹਿਲਾਂ ਬਾਰਡਰਾਂ ਤੇ ਤੇ ਹੁਣ ਰਿਟਾਇਰਮੈਂਟ ਤੋਂ ਬਾਅਦ ਦੁਬਾਰਾ ਵੀ ਉਹ ਕਹਿੰਦੇ ਅਸੀਂ ਤਿਆਰ ਹਾਂ, ਜੇ ਲੋੜ ਪਈ ਅਸੀਂ ਦੁਬਾਰਾ ਕਰਾਂਗੇ। ਸਾਡੇ ਜਿੰਨੇ ਸਾਬਕਾ ਫੌਜੀ ਪਿਛਲੇ ਦੋ ਚਾਰ ਸਾਲਾਂ 'ਚ ਜੋ ਰਿਟਾਇਰ ਹੋ ਕੇ ਆਏ ਹੈ, ਉਹ ਵੀ ਇੱਥੇ ਪਹੁੰਚੇ ਹੈ। ਮਕਸਦ ਇਹ ਹੈ ਕਿ ਕੋਈ ਵੀ ਅਗਰ ਜ਼ਰੂਰਤ ਪੈਂਦੀ ਹੈ ਤਾਂ ਬੇਸਿਕ ਟ੍ਰੇਨਿੰਗ ਹੋਵੇ ਤੇ ਆਪਾਂ ਜਿਵੇਂ ਪਿੱਛੇ ਜੇ ਬਲੈਕ ਆਊਟ ਹੋਏ ਸੀ, ਹੋਰ ਹੋਏ ਸੀ, ਤਾਂ ਜੋ ਜੋ ਇੱਕ ਬੇਸਿਕ ਟ੍ਰੇਨਿੰਗ ਦੀ ਹੁੰਦੀ ਹੈ ਉਹ ਤੁਹਾਨੂੰ ਇੱਥੇ ਦਿੱਤੀ ਜਾਊਗੀ। ਜਿਹੜੇ ਐਕਸਪਰਟਸ ਹੈ, ਤੁਹਾਨੂੰ ਸਭ ਨੂੰ ਇੱਕ ਹੋਰ ਸੱਦਾ ਹੈ, ਇੱਕ ਵੱਡਾ ਬਲੱਡ ਡੋਨੇਸ਼ਨ ਕੈਂਪ ਲਾਵਾਂਗੇ ਤੇ ਮੇਰੀ ਬੇਨਤੀ ਹੈ ਰਿਕਾਰਡ ਤੋੜ ਬਲੱਡ ਆਪਾਂ ਉੱਥੇ ਜਿਹੜਾ ਹੈ ਉੱਥੇ ਦਾਨ ਕਰਨਾ, ਤਾਂ ਕਿ ਆਪਾਂ ਹਰ ਤਰੀਕੇ ਦੀ ਜਿਹੜੀ ਹੈ ਉਸ ਦੇ ਲਈ ਤਿਆਰ ਰਹੀਏ। ਬਹੁਤ ਬਹੁਤ ਧੰਨਵਾਦ।